ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਦਮ ਆਲੂ ਦੀ ਰੈਸਪੀ। ਦਮ ਆਲੂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਆਪਾਂ ਇਹਨੂੰ ਇੱਕਦਮ ਦੇਸੀ ਪੰਜਾਬੀ ਸਟਾਈਲ ਵਿੱਚ ਬਣਾ ਕੇ ਤਿਆਰ ਕਰਾਂਗੇ। ਕੁੱਕਰ ਦੇ ਵਿੱਚ ਇਹ ਸਬਜ਼ੀ ਨੂੰ ਅੱਜ ਆਪਾਂ ਬਣਾਵਾਂਗੇ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਚਟਪਟੀ ਮਜ਼ੇਦਾਰ ਬਣੇਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਆਲੂਆਂ ਦੀ ਇਹ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਛੋਟੇ-ਛੋਟੇ ਸਾਈਜ਼ ਦੇ ਆਲੂ ਲਏ ਨੇ। ਜੇਕਰ ਤੁਹਾਡੇ ਕੋਲ ਛੋਟੇ ਸਾਈਜ਼ ਦੇ ਆਲੂ ਨਾ ਹੋਣ, ਤੁਸੀਂ ਆਲੂਆਂ ਦੇ ਦੋ ਪੀਸ ਕਰ ਸਕਦੇ ਜੇ। ਸਭ ਤੋਂ ਪਹਿਲਾਂ ਆਪਾਂ ਫੋਕ ਦੀ ਸਹਾਇਤਾ ਦੇ ਨਾਲ ਇਹਦੇ ਵਿੱਚ ਛੋਟੇ-ਛੋਟੇ ਛੇਕ ਕਰ ਦੇਣੇ ਨੇ। ਇਹਦੇ ਨਾਲ ਜੋ ਮਸਾਲਾ ਹੋਵੇਗਾ ਉਹ ਆਲੂਆਂ ਦੇ ਬਿਲਕੁਲ ਅੰਦਰ ਤੱਕ ਜਾਵੇਗਾ ਤੇ ਆਲੂਆਂ ਦੇ ਵਿੱਚ ਜੋ ਟੇਸਟ ਹੈ ਉਹ ਬਹੁਤ ਹੀ ਜ਼ਿਆਦਾ ਵਧੀਆ ਮਿਲੇਗਾ। ਸਾਰੇ ਹੀ ਆਲੂਆਂ ਨੂੰ ਆਪਾਂ ਇਸੇ ਤਰ੍ਹਾਂ ਛੋਟੇ-ਛੋਟੇ ਛੇਕ ਕਰਕੇ ਤਿਆਰ ਕਰ ਲੈਂਦੇ ਹਾਂ। ਆਲੂਆਂ ਦੇ ਵਿੱਚ ਮੈਂ ਇਸ ਤਰ੍ਹਾਂ ਛੋਟੇ-ਛੋਟੇ ਫੋਕ ਦੇ ਨਾਲ ਛੇਕ ਕਰ ਦਿੱਤੇ ਨੇ ਤੇ ਹੁਣ ਆਪਾਂ ਇਹਨਾਂ ਆਲੂਆਂ ਨੂੰ ਥੋੜੀ ਦੇਰ ਲਈ ਭੁੰਨ ਲਵਾਂਗੇ। ਆਲੂਆਂ ਨੂੰ ਭੁੰਨਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਜੋ ਛੋਟੀਆਂ-ਛੋਟੀਆਂ ਟ੍ਰਿਕਸ ਹੁੰਦੀਆਂ ਨੇ, ਇਹਦੇ ਨਾਲ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣ ਜਾਂਦੀ ਆ। ਇੱਥੇ ਮੈਂ ਥੋੜਾ ਜਿਹਾ ਸਰ੍ਹੋਂ ਦਾ ਤੇਲ ਲੈ ਲਿਆ ਹੈ ਤੇ ਤੇਲ ਜਿਉਂ ਹੀ ਗਰਮ ਹੋਇਆ ਹੈ, ਸਾਰੇ ਆਲੂ ਆਪਾਂ ਕੁੱਕਰ ਵਿੱਚ ਪਾ ਦਾਂਗੇ। ਤੁਸੀਂ ਇਹਨੂੰ ਕੜਾਈ ਵਿੱਚ ਵੀ ਭੁੰਨ ਸਕਦੇ ਜੇ, ਪਰ ਮੈਂ ਸਬਜ਼ੀ ਕੁੱਕਰ ਵਿੱਚ ਬਣਾਉਣੀ ਆ, ਇਸ ਕਰਕੇ ਮੈਂ ਇੱਕ ਹੀ ਬਰਤਨ ਦਾ ਇਸਤੇਮਾਲ ਕੀਤਾ ਹੈ। ਗੈਸ ਦੀ ਫਲੇਮ ਇੱਥੇ ਆਪਾਂ ਬਿਲਕੁਲ ਹਾਈ ਤੇ ਰੱਖਣੀ ਆ। ਆਲੂਆਂ ਨੂੰ ਆਪਾਂ ਓਨੀ ਦੇਰ ਤੱਕ ਇਸੇ ਤਰ੍ਹਾਂ ਫਰਾਈ ਕਰਾਂਗੇ ਜਦੋਂ ਤੱਕ ਇਹ ਇੱਕਦਮ ਉੱਪਰੋਂ ਗੋਲਡਨ ਬਰਾਊਨ ਜਿਹੇ ਨਹੀਂ ਨਜ਼ਰ ਆਉਣ ਲੱਗ ਜਾਂਦੇ। ਜਦੋਂ ਇਹ ਥੋੜ੍ਹੇ ਥੋੜ੍ਹੇ ਬਰਾਊਨ ਨਜ਼ਰ ਆਉਣਗੇ, ਉਦੋਂ ਆਪਾਂ ਗੈਸ ਬੰਦ ਕਰ ਦਾਂਗੇ। ਲਗਭਗ ਇਹ ਆਲੂ ਕਾਫੀ ਹੱਦ ਤੱਕ ਭੁੱਜ ਚੁੱਕੇ ਨੇ ਤੇ ਤੁਸੀਂ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਇੱਕ ਵਾਰੀ ਚੈੱਕ ਵੀ ਕਰਵਾ ਦਿੰਨੀ ਆ। ਇਸ ਤਰੀਕੇ ਦੇ ਆਪਾਂ ਇਹ ਆਲੂ ਭੁੰਨ ਕੇ ਤਿਆਰ ਕਰਨੇ ਨੇ। ਹੁਣ ਆਪਾਂ ਇਹਨਾਂ ਆਲੂਆਂ ਨੂੰ ਬਾਹਰ ਕੱਢ ਲਵਾਂਗੇ। ਤੁਸੀਂ ਇਹ ਜੋ ਤਰੀਕਾ ਵਰਤ ਕੇ ਸਬਜ਼ੀ ਨੂੰ ਬਣਾਓਗੇ, ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਜਿਸ ਤਰ੍ਹਾਂ ਕਿ ਛੋਟੇ-ਛੋਟੇ ਸਾਈਜ਼ ਦੇ ਆਲੂ ਸੀ, ਬਹੁਤ ਜਲਦੀ ਇਹ ਭੁੱਜ ਗਏ ਨੇ। ਜੇਕਰ ਤੁਹਾਡੇ ਕੋਲ ਵੱਡੇ ਸਾਈਜ਼ ਦੇ ਹੋਣ, ਤੁਸੀਂ ਉਹਦੇ 2 ਜਾਂ 4 ਟੁਕੜੇ ਕਰ ਸਕਦੇ ਜੇ, ਉਸ ਤਰੀਕੇ ਨਾਲ ਵੀ ਤੁਸੀਂ ਇਹ ਸਬਜ਼ੀ ਬਣਾ ਸਕਦੇ ਜੇ। ਹੁਣ ਇਸੇ ਤੇਲ ਦੇ ਵਿੱਚ ਮੈਂ 1 ਚਮਚ ਸਾਬਤ ਜੀਰੇ ਦਾ ਪਾ ਦਿੱਤਾ ਹੈ। ਜੇਕਰ ਤੇਲ ਜ਼ਿਆਦਾ ਹੋਵੇ, ਥੋੜਾ ਘੱਟ ਕਰ ਲਿਓ। ਇੱਥੇ ਮੈਂ ਇੱਕ ਟੁਕੜਾ ਦਾਲਚੀਨੀ ਦਾ ਵੀ ਪਾਇਆ ਹੈ, ਇਹਦੇ ਨਾਲ ਸਬਜ਼ੀ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਜਿਉਂ ਹੀ ਜੀਰਾ ਭੁੱਜ ਗਿਆ ਹੈ, ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਤੇ ਹਰੀ ਮਿਰਚ, ਜਿਹਨੂੰ ਮੈਂ ਬਿਲਕੁਲ ਬਰੀਕ ਪੀਸ ਲਿਆ ਹੋਇਆ ਸੀ, ਉਹ ਪਾ ਦਾਂਗੇ। ਅਦਰਕ ਤੇ ਲਸਣ ਜਦੋਂ ਵੀ ਆਪਾਂ ਪਾਉਣਾ ਹੈ, ਗੈਸ ਦੀ ਫਲੇਮ ਆਪਾਂ ਇੱਕਦਮ ਹਾਈ ਤੇ ਕਰਕੇ ਫੇਰ ਹੀ ਭੁੰਨਣਾ ਹੈ। ਜੇਕਰ ਲੋ ਫਲੇਮ ਉੱਪਰ ਭੁੰਨੋਗੇ ਤੇ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ ਹੈ। ਮੈਂ ਬਿਲਕੁਲ ਲੋ ਫਲੇਮ ਕੀਤੀ ਸੀ, ਜਿਹਦੇ ਕਰਕੇ ਮੇਰਾ ਇਹ ਅਦਰਕ ਲਸਣ ਥੱਲੇ ਲੱਗਣਾ ਸ਼ੁਰੂ ਹੋ ਗਿਆ ਸੀ, ਪਰ ਤੁਸੀਂ ਇਹਦੇ ਵਿੱਚ 1 ਚਮਚ ਜਿੰਨਾ ਪਾਣੀ ਪਾ ਦਿਓ ਤੇ ਤੜਕਾ ਬਹੁਤ ਵਧੀਆ ਭੁੱਜ ਜਾਵੇਗਾ। ਹੁਣ ਜਿਉਂ ਹੀ ਅਦਰਕ ਲਸਣ ਵੀ ਥੋੜੇ ਜਿਹੇ ਭੁੱਜ ਗਏ ਨੇ, ਇਹਦੇ ਵਿੱਚ ਮੈਂ ਕੱਟੇ ਹੋਏ ਪਿਆਜ਼ ਪਾ ਦਿੱਤੇ ਨੇ। ਇਹ ਟੋਟਲ 4 ਤੋਂ 5 ਪਿਆਜ਼ ਸੀਗੇ, ਜਿਨ੍ਹਾਂ ਨੂੰ ਮੈਂ ਬਰੀਕ ਪੀਸ ਕੇ ਤਿਆਰ ਕੀਤਾ ਹੈ ਤੇ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਇਸੇ ਤਰ੍ਹਾਂ ਭੁੰਨ ਲਵਾਂਗੇ।
ਜਿੰਨਾ ਜ਼ਿਆਦਾ ਵਧੀਆ ਆਪਾਂ ਤੜਕਾ ਭੁੰਨ ਕੇ ਤਿਆਰ ਕਰਾਂਗੇ, ਸਬਜ਼ੀ ਓਨੀ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਸ ਕਰਕੇ ਤੜਕੇ ਨੂੰ ਬਣਾਉਂਦੇ ਸਮੇਂ ਕਦੇ ਵੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਗੈਸ ਦੀ ਫਲੇਮ ਜਿੱਥੇ ਮੀਡੀਅਮ ਕਰਨ ਦੀ ਜ਼ਰੂਰਤ ਹੈ ਉੱਥੇ ਮੀਡੀਅਮ ਕਰੋ, ਜਿੱਥੇ ਹਾਈ ਕਰਨ ਦੀ ਜ਼ਰੂਰਤ ਹੋਵੇ ਉੱਥੇ ਹਾਈ ਕਰੋ। ਮੀਡੀਅਮ ਫਲੇਮ ਦੇ ਉੱਤੇ ਮੈਂ ਪਿਆਜ਼ ਭੁੰਨੇ ਨੇ। ਜਿਉਂ ਹੀ ਪਿਆਜ਼ ਥੋੜ੍ਹੇ ਜਿਹੇ ਭੁੱਜ ਗਏ ਨੇ, ਆਪਾਂ ਇਹਦੇ ਵਿੱਚ ਟਮਾਟਰ ਪਾ ਦਿੱਤੇ ਨੇ। ਇੱਥੇ ਮੈਂ 2 ਟਮਾਟਰਾਂ ਦੀ ਵਰਤੋਂ ਕੀਤੀ ਆ, ਕਿਉਂਕਿ ਆਲੂਆਂ ਦੀ ਜੋ ਸਬਜ਼ੀ ਹੁੰਦੀ ਆ, ਚਾਹੇ ਉਹ ਦਮ ਆਲੂ ਹੋਣ ਚਾਹੇ ਦੂਸਰੀ ਆਲੂਆਂ ਦੀ ਸਿੰਪਲ ਸਬਜ਼ੀ ਹੋਵੇ, ਉਹਨਾਂ ਦੇ ਵਿੱਚ ਜੇਕਰ ਥੋੜ੍ਹੀ ਜਿਹੀ ਖਟਾਸ ਹੁੰਦੀ ਆ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਜੇਕਰ ਤੜਕਾ ਤੁਹਾਨੂੰ ਥੱਲੇ ਲੱਗਦਾ ਦਿਸੇ, ਤੁਸੀਂ ਇਹਦੇ ਵਿੱਚ ਪਾਣੀ ਜ਼ਰੂਰ ਪਾਇਓ। ਜਿਉਂ ਹੀ ਟਮਾਟਰ ਭੁੱਜ ਗਏ ਨੇ, ਆਪਾਂ ਇਹਦੇ ਵਿੱਚ ਮਸਾਲੇ ਪਾਉਣੇ ਸ਼ੁਰੂ ਕਰ ਦਾਂਗੇ। ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਕਰਕੇ ਵੀ ਲੈ ਸਕਦੇ ਜੇ, ਪਰ ਜਿੰਨੇ ਮਸਾਲੇ ਪਾਓਗੇ ਸਬਜ਼ੀ ਦਾ ਸਵਾਦ ਉਨਾ ਹੀ ਵਧੀਆ ਆਏਗਾ। ਹੁਣ ਇੱਥੇ ਮੈਂ ਸਭ ਤੋਂ ਪਹਿਲਾਂ 1 ਚਮਚ ਤੋਂ ਥੋੜ੍ਹਾ ਜਿਹਾ ਘੱਟ ਧਨੀਆ ਪਾਊਡਰ, ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਕਾਲੀ ਮਿਰਚ, ਨਾਲ ਹੀ ਮੈਂ ਅੱਧਾ ਚਮਚ ਗਰਮ ਮਸਾਲਾ, ਅੱਧੇ ਚਮਚ ਜਿੰਨੀ ਇਹਦੇ ਵਿੱਚ ਮੈਂ ਹਲਦੀ ਪਾ ਦਿੱਤੀ ਆ ਤੇ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਘੱਟ ਮੈਂ ਇਹਦੇ ਵਿੱਚ ਜੀਰਾ ਪਾਊਡਰ, 1 ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੈਂ ਇਹਦੇ ਵਿੱਚ ਨਮਕ ਪਾਇਆ ਹੈ ਤੇ ਅੱਧਾ ਚਮਚ ਦੇ ਕਰੀਬ ਇਹਦੇ ਵਿੱਚ ਮੈਂ ਕਸ਼ਮੀਰੀ ਲਾਲ ਮਿਰਚ ਪਾਈ ਆ। ਸਾਰੇ ਹੀ ਮਸਾਲਿਆਂ ਦੇ ਬਾਰੇ ਪੂਰੀ ਜਾਣਕਾਰੀ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਲਿਖ ਦਵਾਂਗੀ, ਤੁਸੀਂ ਜਾ ਕੇ ਦੇਖ ਸਕਦੇ ਜੇ। ਮਸਾਲਿਆਂ ਨੂੰ ਇੱਕ ਵਾਰ ਆਪਾਂ ਚੰਗੀ ਤਰ੍ਹਾਂ ਮਿਲਾ ਦਾਂਗੇ ਤੇ ਇਹਦੇ ਵਿੱਚ ਆਪਾਂ 2 ਤੋਂ 3 ਚਮਚ ਜਿੰਨਾ ਪਾਣੀ ਪਾ ਕੇ ਤੜਕੇ ਨੂੰ ਉਨੀ ਦੇਰ ਤੱਕ ਭੁੰਨਾਂਗੇ ਜਦੋਂ ਤੱਕ ਤੇਲ ਅਲੱਗ ਨਹੀਂ ਹੋ ਜਾਂਦਾ। 2-3 ਮਿੰਟ ਮੈਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੋਇਆ ਹੈ ਤੇ ਤੇਲ ਵੀ ਇਹਦਾ ਅਲੱਗ ਹੋ ਗਿਆ ਸੀ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦਹੀਂ ਪਾ ਦੇਵਾਂਗੇ। ਦਹੀਂ ਨੂੰ ਜਦੋਂ ਵੀ ਤੁਸੀਂ ਸਬਜ਼ੀ ਵਿੱਚ ਪਾਉਣਾ ਹੋਵੇ, ਥੋੜ੍ਹਾ ਜਿਹਾ ਫੈਂਟ ਕੇ ਪਾਓ। ਜੇਕਰ ਤੁਸੀਂ ਡਾਇਰੈਕਟ ਹੀ ਪਾ ਦੋਗੇ ਤੇ ਦਹੀਂ ਦੀਆਂ ਛੋਟੇ ਛੋਟੇ ਜਿਹੇ ਦਾਣੇ ਬਣ ਜਾਂਦੇ ਨੇ, ਜਿਹੜੇ ਸਬਜ਼ੀ ਵਿੱਚ ਬਿਲਕੁਲ ਵੀ ਵਧੀਆ ਨਹੀਂ ਲੱਗਦੇ। ਜੇਕਰ ਤੁਸੀਂ ਇਸ ਤਰੀਕੇ ਨਾਲ ਦਹੀਂ ਨੂੰ ਫੈਂਟ ਕੇ ਪਾਓਗੇ ਤੇ ਇਹਦੇ ਵਿੱਚ ਦਹੀਂ ਬਿਲਕੁਲ ਵੀ ਨਜ਼ਰ ਨਹੀਂ ਆਵੇਗਾ, ਪਰ ਜੋ ਦਹੀਂ ਦਾ ਟੇਸਟ ਹੈ ਉਹ ਬਹੁਤ ਵਧੀਆ ਆਏਗਾ। ਦਹੀਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਜਦੋਂ ਤੁਸੀਂ ਤੜਕੇ ਦੇ ਵਿੱਚ ਦਹੀਂ ਪਾਓਗੇ ਤੇ ਤੁਸੀਂ ਗੈਸ ਦੀ ਫਲੇਮ ਬਿਲਕੁਲ ਲੋ ਤੇ ਕਰ ਦੇਣੀ ਆ ਤੇ ਫਿਰ ਹੀ ਤੁਸੀਂ ਇਹਦੇ ਵਿੱਚ ਦਹੀਂ ਨੂੰ ਚੰਗੀ ਤਰ੍ਹਾਂ ਮਿਲਾਉਣਾ ਹੈ। ਜਦੋਂ ਤੁਹਾਨੂੰ ਲੱਗੇ ਕਿ ਦਹੀਂ ਬਿਲਕੁਲ ਚੰਗੇ ਤਰੀਕੇ ਨਾਲ ਤੜਕੇ ਵਿੱਚ ਮਿਕਸ ਹੋ ਗਿਆ ਹੈ, ਫਿਰ ਤੁਸੀਂ ਗੈਸ ਦੀ ਫਲੇਮ ਹਾਈ ਕਰਕੇ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਮੈਂ ਦਹੀਂ ਪਾ ਕੇ ਚੰਗੀ ਤਰ੍ਹਾਂ ਤੜਕਾ ਤਿਆਰ ਕਰ ਲਿਆ ਹੈ। ਹੁਣ ਇੱਥੇ ਮੈਂ ਥੋੜ੍ਹੀ ਦੇਰ ਵਾਸਤੇ ਗੈਸ ਬੰਦ ਕਰ ਦਿੱਤਾ ਹੈ, ਕਿਉਂਕਿ ਹੁਣ ਇਹਦੇ ਵਿੱਚ ਆਪਾਂ ਆਲੂ ਪਾਵਾਂਗੇ। ਆਲੂ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਸ ਤਰ੍ਹਾਂ ਦੀ ਗ੍ਰੇਵੀ ਚਾਹੁੰਦੇ ਹਾਂ, ਉਸੇ ਤਰ੍ਹਾਂ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਮੈਂ ਇਹਦੇ ਵਿੱਚ 2 ਤੋਂ 2.5 ਕੱਪ ਜਿੰਨਾ ਪਾਣੀ ਪਾ ਦਾਂਗੀ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਆਲੂਆਂ ਨੂੰ ਮਿਲਾ ਲੈਣਾ ਹੈ, ਫਿਰ ਇਹਦੇ ਵਿੱਚ ਆਪਾਂ ਪਾਣੀ ਪਾਉਣਾ ਹੈ। 2 ਤੋਂ 2.5 ਕੱਪ ਪਾਣੀ ਪਾ ਕੇ ਫਿਰ ਆਪਾਂ ਕੁੱਕਰ ਦਾ ਜੋ ਢੱਕਣ ਹੈ ਉਹ ਬੰਦ ਕਰ ਦਾਂਗੇ।
ਆਲੂਆਂ ਦੀ ਸਬਜ਼ੀ ਤਾਂ ਆਪਾਂ ਅਕਸਰ ਹੀ ਘਰ ਵਿੱਚ ਬਣਾਉਂਦੇ ਆ, ਪਰ ਇੱਕ ਵਾਰ ਤੁਸੀਂ ਇਹ ਦਮ ਆਲੂ ਦੀ ਸਬਜ਼ੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਆ। ਆਲੂ ਉਹੀ ਨੇ ਜਿਹੜੇ ਆਪਾਂ ਹਰ ਇੱਕ ਸਬਜ਼ੀ ਵਿੱਚ ਪਾਉਂਦੇ ਆ। ਸਬਜ਼ੀ ਬਣਾਉਣ ਦਾ ਤਰੀਕਾ ਬਸ ਅਲੱਗ ਏ, ਪਰ ਜੋ ਸਬਜ਼ੀ ਦਾ ਸਵਾਦ ਹੋਵੇਗਾ ਉਹ ਤੁਹਾਨੂੰ ਬਹੁਤ ਹੀ ਵੱਖਰਾ ਮਿਲੇਗਾ। ਬਹੁਤ ਹੀ ਚਟਪਟੀ ਤੇ ਮਜ਼ੇਦਾਰ ਸਬਜ਼ੀ ਇਹ ਬਣਦੀ ਆ। ਹੁਣ ਆਪਾਂ ਕੁੱਕਰ ਦੀ ਇੱਕ ਵਿਸਲ ਆਉਣ ਤੱਕ ਇੰਤਜ਼ਾਰ ਕਰਾਂਗੇ। ਜਿਉਂ ਹੀ ਇੱਕ ਵਿਸਲ ਆ ਗਈ ਆ, ਆਪਾਂ ਗੈਸ ਦੀ ਫਲੇਮ ਲੋ ਤੇ ਕਰਕੇ 8 ਤੋਂ 10 ਮਿੰਟ ਤੱਕ ਇਸੇ ਤਰ੍ਹਾਂ ਹੀ ਇਹਨੂੰ ਪੱਕਣ ਦੇਵਾਂਗੇ। ਜਦੋਂ ਪੂਰਾ ਇਹਦੇ ਵਿੱਚੋਂ ਸਟੀਮ ਨਿਕਲ ਜੇਗੀ, ਉਦੋਂ ਆਪਾਂ ਇਹਦਾ ਢੱਕਣ ਖੋਲਾਂਗੇ। ਕੁੱਕਰ ਬਿਲਕੁਲ ਠੰਡਾ ਹੋ ਗਿਆ ਹੈ, ਇਹਦੇ ਵਿੱਚ ਬਿਲਕੁਲ ਵੀ ਭਾਫ ਨਹੀਂ ਰਹੀ। ਹੁਣ ਆਪਾਂ ਇਹਨੂੰ ਖੋਲ ਕੇ ਦੇਖਦੇ ਹਾਂ ਕਿ ਸਬਜ਼ੀ ਕਿਸ ਤਰੀਕੇ ਦੀ ਬਣੀ ਆ। ਮੈਂ ਇੱਕ ਵਿਸਲ ਆਉਣ ਤੋਂ ਬਾਅਦ 7 ਤੋਂ 8 ਮਿੰਟ ਜਿੰਨਾ ਹੀ ਪਕਾਇਆ ਸੀ। ਲਓ ਜੀ, ਸਬਜ਼ੀ ਦੇਖਣ ਤੋਂ ਹੀ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਆ, ਪਰ ਹਜੇ ਵੀ ਇਸ ਸਬਜ਼ੀ ਦੇ ਵਿੱਚ ਥੋੜੀ ਜਿਹੀ ਕਸਰ ਹੈਗੀ ਆ। ਆਪਾਂ ਇਹਨੂੰ ਇਸੇ ਤਰ੍ਹਾਂ ਖੁੱਲਾ ਰੱਖ ਕੇ ਥੋੜੀ ਦੇਰ ਵਾਸਤੇ ਜ਼ਰੂਰ ਪਕਾਵਾਂਗੇ ਤਾਂ ਜੋ ਸਬਜ਼ੀ ਆ ਹੋਰ ਜ਼ਿਆਦਾ ਵਧੀਆ ਹੋ ਜੇ। ਥੋੜੀ ਦੇਰ ਪਕਾਉਣ ਦੇ ਨਾਲ ਇੱਕ ਤਾਂ ਇਹ ਜੋ ਤੁਹਾਨੂੰ ਉੱਪਰ ਤੇਲ ਇੰਨਾ ਨਜ਼ਰ ਆਉਂਦਾ ਪਿਆ ਹੈ, ਇਹ ਵੀ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਹੋ ਜਾਏਗਾ ਤੇ ਜੋ ਸਬਜ਼ੀ ਦਾ ਟੈਕਸਚਰ ਹੈ ਉਹ ਬਹੁਤ ਵਧੀਆ ਹੋ ਜਾਂਦਾ ਹੈ। ਮੈਂ ਇਹਨੂੰ 3 ਤੋਂ 4 ਮਿੰਟ ਵਾਸਤੇ ਪਕਾ ਲਿਆ ਹੋਇਆ ਹੈ। ਤੁਸੀਂ ਦੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਮੈਂ ਤੁਹਾਨੂੰ ਇੱਕ ਆਲੂ ਤੋੜ ਕੇ ਵੀ ਜ਼ਰੂਰ ਦਿਖਾਵਾਂਗੀ, ਕਿਉਂਕਿ ਆਪਾਂ ਸਟਾਰਟਿੰਗ ਵਿੱਚ ਜੋ ਆਲੂਆਂ ਦੇ ਵਿੱਚ ਫੋਕ ਦੇ ਨਾਲ ਸ਼ੇਕ ਕੀਤੇ ਸੀ, ਉਹਨਾਂ ਦਾ ਸਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਦੇਖਣ ਨੂੰ ਮਿਲਦਾ ਹੈ, ਜਿਹਦੇ ਨਾਲ ਆਲੂਆਂ ਦੇ ਅੰਦਰ ਤੱਕ ਪੂਰੇ ਮਸਾਲੇ ਜਾਂਦੇ ਨੇ। ਤੁਹਾਨੂੰ ਇਹ ਦਮ ਆਲੂ ਦੀ ਸਬਜ਼ੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰ ਆਏ ਸੀ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ।